ਸਾਡੀ ਨਾ ਥੋੜੀ ਜਿਹੀ ਡੈਡੀ ਹੁਣੀ ਹੈ ਨਹੀਂ ਸੀ ਘਰੇ ਤੇ ਪਹਿਲਾਂ ਲੜਾਈ ਪਈ ਹੈ। ਸੋ ਗਾਇਜ਼, ਫਾਈਨਲ ਹੁਣ ਆਪਾਂ ਕੁਝ ਖਾਣੇ ਆ, ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਹੈ।
Copyright disclaimer under Section one oh seven of the Copyright Act nineteen seventy-six. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫੇਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਡੈਡੀ ਨੂੰ ਛੁੱਟੀ ਕਰਨੀ, ਫਿਰ ਇਹ ਆ ਗਏ ਸੀ ਕੰਮ ਤੋਂ, ਨਹੀਂ ਤਾਂ ਅਸੀਂ ਜਾ ਸਕਦੇ ਸੀ ਮੋਟਰ, ਪਰ ਗਰਮੀ ਬਹੁਤ ਜ਼ਿਆਦਾ ਹੋਣ ਦੇ ਕਾਰਨ ਫਿਰ ਅਸੀਂ ਸੋਚਿਆ ਕਿ ਕਾਰ ਤੇ ਸਾਰੀ ਫੈਮਿਲੀ ਹਨਾ ਜਾਂਦੇ ਆ। ਸੋ
ਡੈਡੀ ਨੇ ਤਾਂ ਫਿਰ ਆਪੇ ਛੁੱਟੀ ਮਾਰਨੀ ਸੀਗੀ। ਉਹਨੂੰ ਪਤਾ ਨਾ ਕੁੜੀ ਦਾ ਪੋਡਕਾਸਟ ਆ ਤੇ ਕੁੜੀ ਨੇ ਉਹਦੇ ਵਿੱਚ ਝੂਠ ਵੀ ਬਹੁਤ ਬੋਲਣਾ, ਜੇ ਕਿਤੇ ਅੜ ਗਈ ਤਾਂ ਫਿਰ ਉਹਦਾ ਸਾਥ ਵੀ ਤਾਂ ਅਸੀਂ ਦੇਣਾ, ਹੋਰ ਕਿਹਨੇ ਦੇਣਾ ਵਾ। ਤੇ ਰਹੀ ਗੱਲ ਗੱਡੀ ਦੀ ਵੀ ਗਰਮੀ ਬਹੁਤ ਹੈ ਗੱਡੀ 'ਚ ਆਏ, ਜਦੋਂ ਦੀ ਤੂੰ ਗੱਡੀ ਲਈ ਨਾ ਉਦੋਂ ਦੀ ਤੂੰ ਬਾਹਲੀ ਤੜੀ ਫਿਰਦੀ ਆ। ਹੁਣ ਤਾਂ ਸਕੂਟਰੀ ਨੂੰ ਆਪਦੀ ਨੂੰ ਚੇਤੇ ਨਹੀਂ ਕਰਦੀ ਗੀ, ਉਹਦੇ ਤੇ ਪੈਰ ਹੀ ਨਹੀਂ ਰੱਖਦੀ, ਪੈਰ ਕੀ ਰੱਖਣਾ, ਝਾਕਦੀ ਨਹੀਂ ਉਹਦੇ ਵੱਲ। ਹੁਣ ਤਾਂ ਜਿੱਥੇ ਕਿਤੇ ਜਾਣਾ ਚਲੋ ਗੱਡੀ 'ਚ।
ਮੇਰਾ ਫਰਸਟ ਪੋਡਕਾਸਟ ਹੈ। Then podcast ਕਿਹੜੇ ਚੈਨਲ ਤੇ ਆ ਰਿਹਾ ਆ, ਕਦੋਂ ਆ ਰਿਹਾ ਆ, ਉਹ ਮੈਂ ਆਪਣਾ ਸਟੋਰੀ ਦੇ ਵਿੱਚ ਤੁਹਾਨੂੰ ਦੱਸ ਦੂੰਗੀ। ਇੰਸਟਾਗ੍ਰਾਮ ਸਟੋਰੀ ਦੇ ਵਿੱਚ ਮੈਸੇਜ ਆ ਜਾਏਗਾ।
ਕਿੰਨੀ ਅੱਗ ਲੱਗੀ ਇਹਨੂੰ ਪੋਡਕਾਸਟ ਦੀ ਵੀ ਆ ਛੇਤੀ ਛੇਤੀ ਮੇਰਾ ਪੋਡਕਾਸਟ ਹੋ ਜੇ। ਤੇ ਮੈਂ ਤੈਨੂੰ ਦੱਸਦਾ, ਪੋਡਕਾਸਟ ਦੇ ਵਿੱਚ ਜਿਹੜੇ ਸਵਾਲਾਂ ਨਾਲ ਤੇਰੀ ਬੇਇੱਜ਼ਤੀ ਹੋਣੀ ਹੈ ਨਾ, ਉਹੀ ਪੁੱਛਣੇ ਆ। ਕੋਈ ਉੱਥੇ ਤੇਰੇ ਫੁੱਲ ਨਹੀਂ ਬੰਨਣੇ ਤਾਰੀਫਾਂ ਦੇ। ਨਾ ਇੰਨੇ ਪੈਸੇ ਕਮਾਉਂਦੀ ਆ ਤੂੰ YouTube ਤੋਂ, ਇੰਨੇ ਮੁੰਡਿਆਂ ਤੋਂ ਠੱਗ ਲਏ ਤੂੰ, ਖਾ ਲਏ ਹੈ, ਤੇ ਤੂੰ ਆਪਦੇ ਭਰਾ ਨੂੰ ਇੱਕ ਨਵਾਂ ਫੋਨ ਨਹੀਂ ਲੈ ਕੇ ਦੇ ਸਕਦੀ? ਉਹਦੇ ਵਿਚਾਰੇ ਦਾ ਫੋਨ ਕਿਵੇਂ ਟੁੱਟਿਆ ਪਿਆ, ਡਿਸਪਲੇ ਖਰਾਬ ਹੋਈ ਪਈ ਹੈ, ਉਹਨੂੰ ਇੱਕ ਫੋਨ ਹੀ ਲੈ ਦੇ, ਨਿੱਕਾ ਹੀ ਲੈ ਦੇ, ਛੋਟਾ। ਮੱਛਰੀ ਫਿਰਦੀ ਆ, ਲੱਛਣ ਕਰੀ ਜਾਂਦੀ ਆ, ਪੋਜ਼ ਜੇ ਤਾਂ ਐ ਬਣਾਉਂਦੀ ਆ, ਫੋਨ ਤਾਂ ਐ ਘੁਮਾਉਂਦੀ ਜਿਵੇਂ ਪਹਾੜਾਂ ਵਿੱਚ ਖੜੀ ਹੋਵੇ।
ਤੇਰਾ ਫਿਰ ਅੱਜ ਪਹਿਲਾ ਪੋਡਕਾਸਟ ਹੈ?
ਹਾਂ, ਅੱਜ ਮੇਰਾ ਪਹਿਲਾ ਗਾਇਜ਼, ਅੱਜ ਮੇਰਾ ਫਰਸਟ ਪੋਡਕਾਸਟ ਹੈ, ਪਤਾ ਨਹੀਂ ਕਿੱਦਾਂ ਦਾ
ਪੋਡਕਾਸਟ ਹੀ ਆ ਭੈਣੇ ਤੇਰਾ, ਕੋਈ ਬॉयਫ੍ਰੈਂਡ ਨੂੰ ਨਹੀਂ ਮਿਲਣ ਚੱਲੀ ਤੂੰ ਆਪਦੇ ਨੂੰ ਇੰਨਾ ਖੁਸ਼ ਹੋਈ ਜਾਂਦੀ ਆ। ਪੋਡਕਾਸਟ ਦੇ ਵਿੱਚ ਤੇਰੀ ਲਾਹ ਪਾਈ ਹੋਣੀ ਆ।
ਹੋਣਾ ਹੈ ਬਟ ਨਹੀਂ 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 ਨਹੀਂ, ਡਰ ਨਹੀਂ ਲੱਗ ਰਿਹਾ ਮੈਨੂੰ।
ਡਰ ਜਾ ਵੀ ਲੱਗਦਾ ਪਿਆ, ਡਰ ਜਾ ਨਹੀਂ ਵੀ ਲੱਗਦਾ ਪਿਆ।
ਨੋ ਨੋ ਨੋ, ਡਰ ਕਿਸੇ ਗੱਲ ਦਾ ਨਹੀਂ, ਵੀ ਮੈਨੂੰ ਇਹ ਚੀਜ਼ ਹੈ ਵੀ ਮੈਂ ਫਸਟ ਵਾਰ ਜ਼ਿੰਦਗੀ 'ਚ ਇੰਟਰਵਿਊ ਆਪਣੀ ਪੋਡਕਾਸਟ ਕਰ ਰਹੀ ਹਾਂ ਨਾ ਉਹ।
ਹੂੰ
ਡਰ ਕਾਹਦਾ? ਕਿ ਸਵਾਲਾਂ ਦੇ ਜਵਾਬ ਤਾਂ ਮੈਂ ਪੱਕੇ ਕੀਤੇ ਵੇ ਆ ਵੀ ਆਹ ਗੱਲ ਪੁੱਛਣੀ ਅਗਲੇ ਨੇ ਤੇ ਇਸ ਗੱਲ ਦਾ ਝੂਠਾ ਜਵਾਬ ਮੈਂ ਕਿਵੇਂ ਦੇਣਾ, ਰੱਟੇ ਵੇ ਆ ਅਗਲੀ ਨੇ, ਤੇ ਡਰ ਕਾਹਦਾ ਇਹਨੂੰ ਫਿਰ?
ਵਾਹਿਗੁਰੂ ਮਾਲਕਾ ਸੁੱਖ ਰੱਖੀ।
ਹਾਂ ਹਾਂ, ਕਰੋ ਰੱਬ ਅੱਗੇ ਅਰਦਾਸਾਂ ਵੀ ਪੋਡਕਾਸਟ ਦੇ ਵਿੱਚ ਜਦੋਂ ਜਦੋਂ ਕੁੜੀ ਝੂਠ ਬੋਲੂਗੀ, ਜਦੋਂ ਜਦੋਂ ਕੀ ਵੀ ਸਾਰੇ ਪੋਡਕਾਸਟ ਦੇ ਵਿੱਚ ਕੁੜੀ ਨੇ ਝੂਠ ਹੀ ਬੋਲਣਾ, ਤੇ ਰੱਬਾ ਇਹਦੇ ਤੇ ਮਿਹਰ ਕਰੀ, ਝੂਠ ਬੋਲਣ ਵਿੱਚ ਇਹਦਾ ਸਾਥ ਦੇਈ, ਲੜਕ ਲੜਕੜਾਵੇ ਨਾ ਕਿਤੇ, ਇਹ ਅੜੇ ਨਾ ਕਿਤੇ ਝੂਠ ਬੋਲਣ ਲੱਗੀ।
ਇੱਥੇ ਵਾਹਵਾ ਰੁੱਖ ਲੱਗਿਆ ਨਾ, ਹਰਿਆਲੀ ਜੀ ਆ।
ਵੀਹਾਂ ਪੱਚੀਆਂ ਮਿੰਟਾਂ ਦਾ ਤੁਹਾਡਾ ਸਾਰਾ ਵਲੌਗ ਤੇ ਉਹਦੇ ਵਿੱਚ ਦਸ ਮਿੰਟ ਕਿਵੇਂ ਗਏ ਆ, ਬਸ ਐਂ ਸੜਕ ਹੀ ਦਿਖਾਈ ਗਏ ਆ।
ਸਾਡੀ ਨਾ ਥੋੜੀ ਜਿਹੀ ਡੈਡੀ ਹੁਣੀ ਹੈ ਨਹੀਂ ਸੀ ਘਰੇ ਤੇ ਪਹਿਲਾਂ ਲੜਾਈ ਪਈ ਹੈ।
ਕਾਹਦੇ ਪਿੱਛੇ ਲੜਾਈ ਹੋਈ ਹੈ? ਸਵਾਲਾਂ ਦੇ ਜਵਾਬ ਦੇਣ ਪਿੱਛੇ ਵੀ ਤੇਰੀ ਮਾਂ ਕਹਿੰਦੀ ਹੋਊਗੀ ਆਹ ਸਵਾਲ ਦਾ ਜਵਾਬ ਤੂੰ ਐਸ ਝੂਠ ਨਾਲ ਦੇਣਾ, ਤੇ ਤੂੰ ਕਹਿੰਦੀ ਹੋਏਂਗੀ ਵੀ ਨਹੀਂ ਆਹ ਝੂਠ ਬੋਲਣਾ ਮੈਂ।
ਗੱਡੀ ਸਾਫ਼ ਕਰਨ ਲੱਗਾ ਤੇ ਮੈਂ ਬੋਲ ਪਈ, ਮੈਂ ਕਿਹਾ ਮੈਂ ਅੱਗੇ ਬੈਠਣਾ ਹੈ, ਕਹਿੰਦਾ ਨਹੀਂ ਮੈਂ ਅੱਗੇ ਬੈਠਣਾ ਹੈ। ਬਸ ਅੱਗੇ ਪਿੱਛੇ ਬੈਠਣ ਨੂੰ ਲੜਾਈ ਹੋ ਗਈ ਸਾਡੀ ਤੇ ਕਹਿੰਦਾ ਮੈਂ ਨਹੀਂ ਜਾਣਾ।
ਅੱਗੇ ਆ ਇਹਨਾਂ ਇਹਨਾਂ ਦੀ ਹਵਾ ਆਉਂਦੀ ਹੈ ਨਾ ਇਹਨਾਂ ਦੀ।
ਯਾਰ ਇਹਨਾਂ ਦੇ ਵੀ ਆਂਦੀ, ਪਿੱਛੇ ਵੀ ਲੱਗੀ ਹੋਈ ਸੀ, ਠੀਕ ਹੈ ਨਾ।
ਹਾਂ।
ਤੂੰ ਅੱਗੇ ਬਹਿਨੀ ਆ ਵੀ ਗੱਡੀ 'ਚ ਮੈਂ ਅੱਗੇ ਬਹਿਣਾ, ਅਗਲੀ ਸੀਟ ਤੇ ਬਹਿਣਾ, ਤੂੰ ਫੀਲਿੰਗ ਲੈਨੀ ਆ ਵੀ ਗੱਡੀ ਹੈ ਸਿਰਫ ਮੇਰੀ ਆ, ਮੈਂ ਆਪਦੇ ਪੈਸਿਆਂ ਨਾਲ ਲਈ ਆ, ਵੀ ਜਿਵੇਂ ਮੈਂ ਕਹੂੰਗੀ ਗੱਡੀ 'ਚ ਉਵੇਂ ਹੀ ਹੋਊਗਾ। ਤੂੰ ਇਹ ਨਹੀਂ ਸਮਝਦੀ ਗੀ ਵੀ ਗੱਡੀ ਤੇਰੀ ਫੈਮਿਲੀ ਦੀ ਹੈ, ਤੂੰ ਸਿਰਫ ਇਹ ਸਮਝਦੀ ਹੈ ਵੀ ਗੱਡੀ ਮੇਰੀ ਹੈ, ਮੈਂ ਪੈਸਿਆਂ ਨਾਲ ਲਈ ਆ ਆਪਦਿਆਂ ਨਾਲ।
ਸੋ ਗਾਇਸ ਫਾਈਨਲ ਆਪਾਂ ਨੂੰ ਇੱਕ ਉਹਨਾਂ ਨੇ ਪਾਰਕ ਦੱਸਿਆ, ਆਪਾਂ ਉੱਥੇ ਜਾਵਾਂਗੇ ਕਿਉਂਕਿ ਧਾਰਮਿਕ ਜਗ੍ਹਾ ਹੈ ਨਾ, ਆਪਾਂ ਇੱਥੇ ਬੈਠ ਕੇ ਪੋਡਕਾਸਟ ਵਗੈਰਾ ਨਹੀਂ ਕਰ ਸਕਦੇ ਬਸ।
ਵੈਸੇ ਇੱਕ ਗੱਲ ਆ ਮੁਸ਼ਕੀ, ਬਿਊਟੀ ਦਾ ਕੋਰਸ ਕੀਤਾ ਨਾ ਤੂੰ, ਤੇ ਪਤਾ ਹੀ ਡਰੈਸਿੰਗ ਸੈਂਸ ਆ ਜਿਹੜੀ ਜਮਾਂ ਬੇਕਾਰ ਆ, ਟੇਸਟ ਤੇਰਾ ਬਹੁਤ ਗੰਦਾ ਵਾ।
ਮੈਂ ਆਪਣਾ ਪੋਡਕਾਸਟ ਜਿਵੇਂ ਕਿ ਕਰਨ ਵਾਲੀ ਹਾਂ, ਸੋ ਬੋਬੀ ਨੂੰ ਮੈਂ ਬਾਹਰ ਭੇਜਿਆ ਕੰਟੀਨ ਤੇ ਆਪਣਾ ਚਾਹ ਵਗੈਰਾ, ਕੋਲਡ ਡਰਿੰਕ ਵਗੈਰਾ ਲੈਣ ਲਈ। ਸੋ ਆਪਾਂ ਪਹਿਲਾਂ ਕੁਛ ਖਾਣੇ ਪੀਂਦੇ ਹਾਂ, then ਉਸ ਤੋਂ ਬਾਅਦ ਆਪਾਂ ਪੋਡਕਾਸਟ ਕਰਦੇ ਹਾਂ।
ਹਾਂ ਹਾਂ ਖਾ ਲਾ, ਰੱਜ ਕੇ ਖਾ ਲਾ, ਐਨਰਜੀ ਪੂਰੀ ਸੇਵ ਕਰ ਲਾ ਉਹਦੇ ਵਿੱਚ, ਜੇ ਥੋੜੀ ਬਹੁਤ ਕਮੀ ਹੈ ਨਾ ਖਾ ਖਾ ਕੇ ਭਰ ਲਾ ਉਹਦੇ ਵਿੱਚ ਐਨਰਜੀ, ਤਾਂ ਕਿ ਜੇ ਝੂਠ ਬੋਲੇਂਗੀ ਨਾ ਉਦੋਂ ਐਨਰਜੀ ਛੇਤੀ ਖਤਮ ਨਾ ਹੋ ਜੇ ਤੇਰੇ ਵਿੱਚੋਂ।
ਦੋ ਦੋ ਮੇਰੇ ਵਾਲਾ ਵੀ ਲੈ ਗਈ ਖਿੱਚ ਕੇ।
ਖਾ ਪੀ ਲਈਏ ਕੁਝ।
ਜਿਹੜੇ ਵੀਰਾਂ ਨੇ ਪੋਡਕਾਸਟ ਕਰਨਾ ਉਹਨਾਂ ਦੇ ਸਾਹਮਣੇ ਮਾਵਾਂ ਧੀਆਂ ਲੱਛਣ ਕਰੀ ਜਾਂਦੀਆਂ, ਸ਼ਰਮ ਤਾਂ ਜਮਾਂ ਹੀ ਨਹੀਂ ਆਉਂਦੀ ਇਹਨਾਂ ਨੂੰ।
ਮਾੜੀ ਮੋਟੀ ਜੀ ਹਵਾ ਚੱਲਦੀ ਏ, ਵੈਸੇ ਇੱਥੇ ਬਹੁਤ ਜ਼ਿਆਦਾ ਛਾਂ ਸੰਘਣੀ ਏ।
ਇੱਥੇ ਮਾੜੀ ਮੋਟੀ ਹਵਾ ਨਹੀਂ ਚੱਲਣੀ ਚਾਹੀਦੀ ਸੀਗੀ, ਤੂਫਾਨ ਆਉਣਾ ਚਾਹੀਦਾ ਸੀ ਤੂਫਾਨ, ਕਿਉਂਕਿ mehakpreet Kaur ਆਈ ਹੈ ਫਿਰੋਜ਼ਪੁਰ ਦੇ ਵਿੱਚ ਪੋਡਕਾਸਟ ਕਰਨ ਦੇ ਲਈ।
ਹਾਂਜੀ, ਅਸੀਂ ਇੱਥੇ ਪਾਰਕ 'ਚ ਆਏ ਸੀ ਤੇ ਉਧਰ ਮਹਿਕ ਦੀ ਹੋਣ ਲੱਗੀ ਏ ਪੋਡਕਾਸਟ, ਤੇ ਅਸੀਂ ਇੱਧਰ ਫਿਰ ਆ ਗਏ ਸਾਈਡ ਤੇ।
ਤੇ ਆਂਟੀ ਤੂੰ ਕਾਹਤੋਂ ਪਾਸੇ, ਤੂੰ ਤਾਂ ਉਹਦੇ ਕੋਲ ਬਹਿ ਸਗੋਂ। ਜੇ ਕਿ ਤੈਨੂੰ ਨਹੀਂ ਪਤਾ ਲੱਗਾ ਵੀ ਇਸ ਗੱਲ ਦਾ ਕਿਵੇਂ ਝੂਠਾ ਜਵਾਬ ਦੇਣਾ, ਫਿਰ ਤੈਨੂੰ ਦੱਸ ਤਾਂ ਦੇਂਗੇ ਨਾ ਵੀ mehakpreet ਆਹ ਬੋਲ ਇੱਥੇ, ਪਤਾ ਆਹ ਬੋਲਣਾ, ਐਂ ਝੂਠ ਬੋਲੀਦਾ ਹੁੰਦਾ।
ਉਹ ਵੀ ਵੇਖੋ ਕਿੰਨੀ ਏ, ਬਟ ਹੁਣ ਬਹਿਣਾ ਪੈਣਾ ਥੱਲੇ ਉਹਨਾਂ ਟਾਈਮ।
ਨਹੀਂ ਥੱਲੇ ਕਾਹਤੋਂ ਬਹਿਣਾ? ਆ ਜਿਹੜੇ ਵੀਰ ਪੋਡਕਾਸਟ ਕਰਨ ਆਏ ਉਹਨਾਂ ਨੂੰ ਕਹਿਣਾ ਸੀ ਨਾ ਨੌ ਸੀਟਰ ਸੋਫਾ ਲਿਆ ਕੇ ਰੱਖਣਾ ਸੀ ਤੁਹਾਡੇ ਵਾਸਤੇ ਇੱਥੇ, ਉਹਦੇ ਤੇ ਬਹਿਣਾ ਸੀਗਾ।
ਦੇਖੋ ਜੀ, ਉਹ ਸਾਹਮਣੇ ਹਜੇ ਬੈਠੇ ਹੋਏ ਨੇ, ਅਸੀਂ ਇੱਧਰ ਬਹਿ ਗਏ ਸੀਗੇ ਥੋੜਾ ਜਿਹਾ ਦੂਰੀ ਤੇ। ਇੱਧਰ ਵੇਖੋ ਜੀ, ਇੱਥੇ ਗਲਾਲੜੀਆਂ।
ਮੰਨਿਆ ਨਾ ਮੰਨ ਆਂਟੀ, ਤੈਨੂੰ ਵੀ ਇੱਥੇ ਟੈਨਸ਼ਨ ਹੁੰਦੀ ਹੋਗੀ ਵੀ ਕਿਤੇ ਮੁਸ਼ਕੀ ਸੱਚ ਨਾ ਕੱਢ ਦੇ, ਆਪਦੇ ਮੂੰਹ ਚੋਂ ਸੱਚ ਨਾ ਬੋਲ ਦੇਵੇ, ਵੀ ਹਰੇਕ ਗੱਲ ਤੇ ਝੂਠ ਹੀ ਬੋਲਣਾ, ਸੱਚ ਜਮਾਂ ਵੀ ਬਾਹਰ ਨਹੀਂ ਆਉਣਾ ਚਾਹੀਦਾ। ਜਿੰਨੇ ਹੋ ਸਕੇ ਵੱਡੇ ਤੋਂ ਵੱਡੇ ਇਲਜ਼ਾਮ ਲਗਾਉਣੇ ਆ ਲੋਕਾਂ ਤੇ। ਕਰਦੀ ਤਾਂ ਐ ਹੁੰਦੀ ਆ ਜਿਵੇਂ ਅਵਾਰਡ ਜਿੱਤ ਕੇ ਆਈ ਹੋਵੇ ਉੱਥੇ। ਪੋਡਕਾਸਟ ਨਹੀਂ ਇਹਨੇ ਕੀਤਾ ਕੋਈ, ਸੋਨੇ ਦਾ ਤਗਮਾ ਜਿੱਤ ਕੇ ਲਿਆਈ ਹੈ ਇਹ।
ਫਾਈਨਲੀ ਗਾਇਜ਼, ਪੋਡਕਾਸਟ ਆਪਣਾ ਹੋ ਗਿਆ ਆ ਐਂਡ ਕੱਲ ਨੂੰ ਆਪਣਾ ਪੋਡਕਾਸਟ ਆਏਗਾ, ਕੱਲ ਦੀ ਡੇਟ ਤੇ ਆਏਗਾ ਐਂਡ ਜ਼ਰੂਰ ਸਾਰੇ ਜਣੇ ਅਹ, ਦੇਖਿਓ ਪੋਡਕਾਸਟ ਆਪਣਾ।
ਹਾਂ, ਜ਼ਰੂਰ ਸਾਰੇ ਜਣੇ ਪੋਡਕਾਸਟ ਦੇਖਿਓ, ਕੋਈ ਵੀ ਬੰਦਾ ਮਿਸ ਨਾ ਕਰਿਓ ਪੋਡਕਾਸਟ। ਤੇ ਪੋਡਕਾਸਟ ਦੇਖਣ ਤੋਂ ਬਾਅਦ ਇਹਨੂੰ ਲੱਖਾਂ ਦੀਆਂ, ਕਰੋੜਾਂ ਦੀਆਂ, ਅਰਬਾਂ ਖਰਬਾਂ ਦੀਆਂ ਲਾਹਨਤਾਂ ਜ਼ਰੂਰ ਪਾਇਓ ਇਹਨੂੰ।
ਸੋ ਗਾਇਜ਼, ਫਾਈਨਲ ਹੁਣ ਆਪਾਂ ਕੁਝ ਖਾਣੇ ਆ, ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਹੈ।
ਹਾਂ ਹਾਂ, ਝੂਠ ਬੋਲ ਕੇ ਸਾਰੀ ਐਨਰਜੀ ਵੇਸਟ ਹੋ ਗਈ ਹੋਣੀ, ਇਸੇ ਕਰਕੇ ਭੁੱਖ ਲੱਗੀ ਤੈਨੂੰ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਇਹਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।